ਅੱਜ ਦੇ ਦੌਰ 'ਚ ਜਨਮ ਤੇ ਮੌਤ ਦਾ ਸਰਟੀਫਿਕੇਟ ਬੜਾ ਹੀ ਕੀਮਤੀ ਦਸਤਾਵੇਜ਼ ਮੰਨਿਆ ਜਾਂਦਾ ਹੈ। ਜਨਮ ਤੇ ਮੌਤ ਦਾ ਹਿਸਾਬ ਕਿਤਾਬ ਦੋ ਹੀ ਬੰਦੇ ਰੱਖਦੇ ਨੇ। ਇੱਕ ਤਾਂ ਉੱਪਰ ਬੈਠਾ ਚਿੱਤਰਗੁਪਤ ਹੈ, ਜੋ ਯਮਰਾਜ ਦੇ ਆਫਿਸ 'ਚ ਬੈਠਦਾ ਹੈ, ਤੇ ਦੂਸਰਾ ਚਿੱਤਰਗੁਪਤ ਨਗਰ ਨਿਗਮ ਦੇ ਦਫ਼ਤਰ 'ਚ ਬੈਠ ਕੇ ਜਨਮ ਤੇ ਮਰਨ ਦਾ ਖਾਤਾ ਲਿਖਦਾ ਹੈ। ਉੱਪਰ ਵਾਲੇ ਚਿੱਤਰਗੁਪਤ ਦੀਆਂ ਪਤਾ ਨਹੀਂ ਛੱਤਾਂ ਚੋਂਦੀਆਂ ਨੇ ਜਾਂ ਨਹੀਂ, ਪਰ ਸਾਡੇ ਵਾਲੇ, ਯਾਨੀ ਕਿ ਹੇਠਾਂ ਵਾਲੇ ਚਿੱਤਰਗੁਪਤ ਦੀਆਂ, ਯਾਨੀ ਕਿ ਬਲਜੀਤ ਸਿੰਘ ਦੀਆਂ ਛੱਤਾਂ ਦਾ ਚੋ ਚੋ ਕੇ ਬੁਰਾ ਹਾਲ ਹੈ। ਛੱਤਾਂ 'ਚੋਂ ਪਾਣੀ ਟਿਪ ਟਿਪ ਚੋ ਰਿਹਾ ਹੈ। ਮਾਮੂਲੀ ਬਾਰਿਸ਼ ਨਾਲ ਵੀ ਏਦਾਂ ਚੋਂਦੀਆਂ ਨੇ ਕਿ ਸਾਰਾ ਰਿਕਾਰਡ ਗਲ ਜਾਂਦਾ ਹੈ, ਖਰਾਬ ਹੋ ਜਾਂਦਾ ਹੈ। ਇੱਥੇ ਹਾਲਾਤ ਇਹ ਨੇ ਕਿ ਕਰੇ ਕੋਈ ਤੇ ਭਰੇ ਕੋਈ। ਆਮ ਪਬਲਿਕ, ਉੱਚ ਅਫਸਰ ਤੇ ਅਦਾਲਤਾਂ 'ਚ ਬਲਜੀਤ ਸਿੰਘ ਤੇ ਉਹਦੇ ਸਟਾਫ ਨੂੰ ਕਈ ਕੁਝ ਸੁਣਨਾ ਪੈਂਦਾ ਹੈ। ਉੱਚ ਅਫਸਰਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ। ਜਨਮ ਤੇ ਮਰਨ ਦੇ ਕੀਮਤੀ ਦਸਤਾਵੇਜ਼ ਗਲਦੇ ਸੜਦੇ ਤਾਂ ਉੱਚ ਅਫਸਰ ਜ਼ਰੂਰ ਦੇਖਦੇ ਨੇ, ਪਰ ਚੌਂਦੀ ਛੱਤ ਨੂੰ ਠੀਕ ਕਰਾਉਣ 'ਚ ਢਿੱਲ ਵਰਤਦੇ ਨੇ ਜਾਂ ਹੱਥ ਖੜੇ ਹੋ ਜਾਂਦੇ ਨੇ। ਮੌਕੇ ਤੇ ਪਹੁੰਚੀ N R I today the team ਨੇ ਪਹੁੰਚ ਕੇ ਜੋ ਰਿਪੋਰਟ ਤਿਆਰ ਕੀਤੀ, ਤੁਹਾਡੇ ਅੱਗੇ ਰੱਖੀ। ਸੰਬੰਧਕ ਸੁਪਰੀਟੈਂਡੈਂਟ ਨਾਲ ਫੋਨ ਤੇ ਗੱਲ ਕਰਕੇ ਪੱਖ ਵੀ ਜਾਣਨਾ ਚਾਹਿਆ ਤਾਂ ਉਹਨਾਂ ਨੇ ਫੋਨ ਕੱਟ ਦਿੱਤਾ ਤੇ ਦੁਬਾਰਾ ਫੋਨ ਵੀ ਨਹੀਂ ਚੱਕਿਆ। ਪਰ ਬਲਜੀਤ ਸਿੰਘ ਨੇ ਭਰੇ ਮਨ ਦੇ ਨਾਲ ਕਿਹਾ ਕਿ ਦਫ਼ਤਰ ਦੇ ਰਿਪੇਅਰ ਲਈ ਸਰਕਾਰ ਜਲਦੀ ਹੀ ਫੰਡ ਜਾਰੀ ਕਰੇਗੀ।
ਮੈਂ ਬਲਜੀਤ ਸਿੰਘ, ਡੀਲਿੰਗ ਕਲਰਕ, ਜਨਮ ਮੌਤ ਬ੍ਰਾਂਚ, ਨਗਰ ਨਿਗਮ ਬਟਾਲਾ। ਸਾਰੇ ਕਮਰੇ ਦੀ ਹਾਲਤ ਤੁਸੀਂ ਵੇਖ ਹੀ ਰਹੇ ਹੋ, ਬੈਠਣ ਨੂੰ ਜਗ੍ਹਾ ਨਹੀਂ ਹੈ। ਰਿਕਾਰਡ ਜਿਹੜਾ ਸਾਡਾ ਜੀ, ਪੁਰਾਣੇ ਦੇਸ਼ ਦੇ ਆਜ਼ਾਦ ਹੋਣ ਤੋਂ ਪਹਿਲਾਂ ਦਾ ਰਿਕਾਰਡ ਆ ਉਰਦੂ ਚ ਸਾਡੇ ਕੋਲ ਅਠਾਰਾਂ ਸੌ ਤੇ ਕੁਛ, ਅਹ ਮੇਰੇ ਕੋਲ ਸੈਵ- ਸੱਤਰ ਤੋਂ ਲੈ ਕੇ ਰਿਕਾਰਡ ਸਾਡੇ ਕੋਲ ਜਿਹੜਾ ਹੈਗਾ ਉਰਦੂ ਤੋਂ, ਅਹ, ਉਰਦੂ ਦਾ, ਤੇ ਉਸ ਤੋਂ ਬਾਅਦ ਸੱਤਰ ਤੋਂ ਬਾਅਦ ਆ ਗਿਆ ਪੰਜਾਬੀ ਦੇ ਵਿੱਚ ਕਨਵਰਟ ਹੋ ਗਿਆ। ਤੇ ਦੋ ਕੰਪਿਊਟਰ ਆ ਜਿਹੜੇ, ਉਹ ਵੀ ਭਿੱਜਣ ਕਰਕੇ ਸੜ ਗਏ ਆ। ਰਿਕਾਰਡ ਸਾਰੇ ਦਾ ਤੁਸੀਂ ਹਾਲ ਵੇਖ ਲਿਆ, ਰਿਕਾਰਡ ਬਿਲਕੁਲ ਹੀ ਭਿੱਜਣ ਕਰਕੇ ਖਰਾਬ ਹੋ ਗਿਆ। ਹੁਣ ਪਤਾ ਲੱਗਾ ਵੀ ਇਹਨਾਂ ਟੈਂਡਰ ਲਾਇਆ ਵਾ ਬਿਲਡਿੰਗ ਦੀ ਰਿਪੇਅਰ ਲਈ, ਪਤਾ ਨਹੀਂ ਕਦੋਂ ਹੁੰਦੀ ਹੈ ਬਿਲਡਿੰਗ ਦੀ ਰਿਪੇਅਰ। ਪਰ ਜਦੋਂ ਵੀ ਕੋਰਟ 'ਤੇ ਲੈ ਕੇ ਜਾਈਦਾ ਰਿਕਾਰਡ, ਤੇ ਉੱਥੇ ਸਾਨੂੰ ਫਿਰ ਜੱਜਾਂ ਦੀ ਝਿੜਕਾਂ ਖਾਣੀਆਂ ਪੈਂਦੀਆਂ, ਕਿਉਂਕਿ ਰਿਕਾਰਡ ਅੱਗੇ ਸਾਫ਼ ਨਹੀਂ ਕਰਾਂਗੇ ਅਸੀਂ। ਤੇ ਵੇਖੋ ਮੁਸ਼ਕਲ ਹੀ ਆ, ਅੱਗੇ ਵੀ ਇੱਕ ਦੋ ਕੇਸ ਇਦਾਂ ਹੀ ਚੱਲ ਰਹੇ ਨੇ ਜਿਹੜੇ ਉਹਨਾਂ ਦੇ ਕਰਕੇ ਮੈਨੂੰ ਚੰਡੀਗੜ੍ਹ ਤੱਕ ਧੱਕੇ ਖਾਣੇ ਪੈ ਜਾਂਦੇ ਆ। ਉਹ ਬਰਸਾਤ ਦੇ ਕਰਕੇ ਭਿੱਜ ਕੇ ਉੱਤੋਂ ਡਿਸਪੈਚ ਨੰਬਰ ਮਿਟੇ, ਨਾ ਪਤਾ ਲੱਗਦਾ ਵੀ ਇਹ ਕਦੋਂ ਇਸ਼ੂ ਹੋਇਆ ਕਦੋਂ, ਤੇ ਉਹਦੇ ਲਈ ਮੈਨੂੰ ਦਰ ਅਹ ਠੋਕਰਾਂ ਖਾਣੀਆਂ ਪੈ ਰਹੀਆਂ, ਹਾਈ ਕੋਰਟ ਤੱਕ ਜਾਣਾ ਪੈ ਰਿਹਾ। ਤੇ ਹੁਣ ਵੀ ਵੇਖੋ ਹਾਲੇ ਦੀ ਰਿਪੇਅਰ ਕਰਾਈ ਜਾਵੇ ਕੋਈ ਰਿਕਾਰਡ ਨੂੰ।
ਹੱਲ ਹੱਲ ਕੀ ਹੈ?
ਹੁਣ ਵੇਖੋ, ਰਿਕਾਰਡ ਨੂੰ ਵੀ ਇਹ ਧੁੱਪੇ ਰੱਖਾਂਗੇ, ਉਹ ਸੁਕਾ- ਸੁਕਾਈਏ ਉਹਨੂੰ, ਜਿਲਦ ਬੰਦੀ ਹੋਣ ਵਾਲੀ, ਸਾਰਾ ਰਿਕਾਰਡ ਗਲਿਆ ਪਿਆ। ਇਹ ਪਿਛਲੇ ਸਰ ਲਗਾਤਾਰ ਪੰਜ ਸਾਲ ਹੀ ਲਾ ਲਓ ਤੁਸੀਂ। ਹੁਣ ਤੇ ਚਲੋ ਕਹਿਣ ਤੇ ਇਹਨਾਂ ਨੇ ਟੈਂਡਰ ਲਾਇਆ ਜੇ ਸਰਕਾਰ ਨੇ ਤੇ ਕੀਤਾ ਹੱਲ, ਤੇ ਪਿਛਲੇ ਕੋਈ ਸੁਣਵਾਈ ਨਹੀਂ ਹੋਈ। ਨਿਸ਼ਾਨੀ ਜੀ ਹੁਣ ਕੋਰਟ 'ਚ ਰਿਕਾਰਡ ਮੰਨ ਲਓ ਕੱਲ ਨੂੰ ਸਬਮਿਟ ਕਰਨਾ, ਮੈਂ ਕਿੱਥੋਂ ਕਰਾਂ? ਵੇਖ ਲਿਆ ਵੀ ਭਿੱਜਿਆ ਰਿਕਾਰਡ ਕਿਤੋਂ, ਗਲ ਗਿਆ ਰਿਕਾਰਡ।
ਤੇ ਬੈਠਣ ਨੂੰ ਜਗ੍ਹਾ ਨਹੀਂ, ਸਵੇਰ ਦੇ ਖਲੋਤੇ ਹੀ ਆ। ਮੈਡਮ ਬੈਠੇ ਨਾਲ ਦੇ ਕਮਰੇ 'ਚ ਗਏ ਆ, ਉਹ ਸੀਟਾਂ ਉਹਨਾਂ ਦੀਆਂ ਵਿਹਲੀਆਂ ਪਈਆਂ। ਚਾਹੁੰਦੇ ਆ ਵੀ ਰਿਕਾਰਡ ਦੀ ਸਾਂਭ ਸੰਭਾਲ ਹੋਵੇ, ਕੋਈ ਕੱਲ ਨੂੰ ਇਹਦੀ ਵਧੀਆ ਤ- ਤਰੀਕੇ ਨਾਲ ਕਮਰਾ ਚੰਗਾ ਹੋਵੇ ਕੋਈ, ਕਿਉਂਕਿ ਇਹ ਸਾਰੇ ਸ਼ਹਿਰ ਦਾ ਹੀ ਪਿੰਡਾਂ ਦਾ ਰਿਕਾਰਡ ਇੱਥੇ ਪਿਆ। ਸਰ, ਸਾਡੇ ਕੋਲ ਬਟਾਲੇ 'ਚ ਤਕਰੀਬਨ ਪੰਜਾਹ ਦੇ ਕਰੀਬ ਹਸਪੀਟਲ ਨੇ, ਜਿਨ੍ਹਾਂ 'ਚ ਕੋਈ ਮੈਟਰਨਿਟੀ ਨੇ, ਕੋਈ ਜਿਹੜੇ ਮਤਲਬ ਜਨਰਲ ਕਈਆਂ 'ਚ ਜਨਮ ਹੀ ਹੁੰਦੇ ਨੇ ਸਿਰਫ, ਕਈ ਸਰਜਰੀ ਵਾਲੇ ਨੇ। ਇੱਕ ਸਾਰਿਆਂ ਦਾ ਕੋਈ ਅਹ, ਮੰਨ ਲਓ ਮ- ਮੌਤ ਵੀ ਹੁੰਦੀ, ਉਹਦਾ ਵੀ ਰਿਕਾਰਡ ਇੱਥੇ ਹੀ ਆਉਣਾ। ਸਾਡੇ ਕੋਲੋਂ ਮੰਥਲੀ ਚਾਰ ਸੌ ਦੇ ਕਰੀਬ ਰਜਿਸਟਰਡ ਹੁੰਦੀਆਂ ਜਨਮ ਅਹ, ਜਨਮ ਹੁੰਦੇ ਨੇ ਚਾਰ ਸੌ ਦੇ ਕਰੀਬ, ਸੌ ਦੇ ਕਰੀਬ ਮੌਤਾਂ ਹੁੰਦੀਆਂ ਰਜਿਸਟਰਡ, ਤੇ ਸਾਲਾਨਾ ਕਈ ਛੇ ਛੇ ਹਜ਼ਾਰ ਦੇ ਕਰੀਬ ਹੋਈ ਜਾਂਦੀ ਹੈ ਸਾਡੇ ਕੋਲ ਜਨਮ ਹੋ ਜਾਂਦੇ। ਤੇ ਦੂਸਰਾ ਆਪਣਾ ਸਿਵਲ ਹਸਪਤਾਲ ਦਾ ਰਿਕਾਰਡ ਵੀ ਸਾਡੇ ਕੋਲ ਜਮ੍ਹਾਂ ਹੁੰਦਾ, ਫਿਰ ਸਾਲ ਬਾਅਦ ਆਣ ਕੇ ਹਜ਼ਾਰ ਗਿਆਰਾਂ ਸੌ ਬੱਚਾ ਉਹ ਵੀ ਹੁੰਦਾ।
ਇਹ ਕਾਗਜ਼ ਕਿੰਨੇ ਕੁ ਕੀਮਤੀ ਹੁੰਦੇ ਆ?
ਬਹੁਤ ਜ਼ਿਆਦਾ ਜੀ। ਇਹ ਰਿਕਾਰਡ ਦੇ ਸੂਚਨਾ ਫਾਰਮ ਕੱਲ੍ਹ ਨੂੰ ਆਈ ਕਿਸੇ ਦਾ ਵੀ ਬੱਚੇ ਦਾ ਜੋ ਰਿਕਾਰਡ ਲੈ ਕੇ ਜਾਵਾਂਗੇ ਤਾਂ ਉਹਦਾ ਸੂਚਨਾ ਫਾਰਮ ਮਿਲਣਾ। ਸੂਚਨਾ ਫਾਰਮ ਤੁਸੀਂ ਵੇਖ ਹੀ ਰਹੇ ਹੋ, ਰੱਖਣ ਨੂੰ ਜਗ੍ਹਾ ਨਹੀਂ ਹੈਗੀ ਕਿਤੇ।
ਉੱਚ ਅਫਸਰਾਂ ਦੇ ਮਾਮ ਅ, ਧਿਆਨ ਚ ਲਿਆਂਦਾ ਮਾਮਲਾ?
ਹਾਂਜੀ, ਲਿਆਂਦਾ, ਸੁਪਰਡੈਂਟ ਸਾਹਿਬ ਨੇ ਲਿਆਂਦਾ। ਸੁਪਰਡੈਂਟ ਸਾਹਿਬ ਨੂੰ ਅਸੀਂ ਲਿਖਿਆ, ਉਹਨਾਂ ਲਿਆਂਦਾ। ਤੇ ਹਾਂਜੀ ਹਾਂਜੀ ਉਹਨਾਂ ਕਿਹਾ ਵੀ ਟੈਂਡਰ ਲਾਤਾ ਤੇ ਬਸ ਇਹਦੀ ਬਿਲਡਿੰਗ ਦੀ ਰਿਪੇਅਰ ਹੋਣ ਵਾਲੀ।
ਕੋਈ ਭਰੋਸਾ ਮਿਲਿਆ?
ਹੁਣ ਦਸ ਲੱਖ ਦਾ ਕਹਿ ਰਹੇ ਟੈਂਡਰ ਲੱਗਾ ਹੈ, ਹੁਣ ਇਹਦੀ ਰਿਪੇਅਰ ਹੋਣੀ।